ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ 12ਵੀਂ ਜਮਾਤ ਦਾ ਜੋ ਪ੍ਰੀ ਬੋਰਡ ਪੇਪਰ ਹੋਇਆ ਸੀ ਪੰਜਾਬੀ ਲਾਜ਼ਮੀ ਵਿਸ਼ੇ ਦਾ, ਠੀਕ ਹੈ, ਉਸ ਨੂੰ ਆਪਾਂ ਤੁਹਾਡੇ ਲਈ ਹੱਲ ਕਰਾਂਗੇ। ਇਹ ਪੇਪਰ ਸੀ ਜਿਹੜਾ ਬੇਟਾ 80 ਅੰਕਾਂ ਦਾ ਸੀ, ਠੀਕ ਹੈ, ਤੇ ਇਹਦੇ ਵਿੱਚ 5 ਜਿਹੜੇ ਅੰਕ ਸੀ ਵੀ ਉਹ ਰਾਖਵੇਂ ਰੱਖੇ ਗਏ ਸੀ ਸੁੰਦਰ ਲਿਖਾਈ ਦੇ ਲਈ, ਠੀਕ ਹੈ। ਤਾਂ ਆਓ ਆਪਾਂ ਇੱਕ ਇੱਕ ਭਾਗ ਕਰਕੇ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰੀਏ। ਤਾਂ ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ ਨੇ ਭਾਗ ਊੜਾ ਦੇ ਵਿੱਚ ਇੱਕ ਜਾਂ ਦੋ ਸ਼ਬਦਾਂ ਦੇ ਵਿੱਚ ਉੱਤਰ ਦੇਣਾ ਗਾ। ਫਸਟ ਕੁਐਸਚਨ ਹੈ, ਰਿਗਵੇਦ ਸਮੇਂ ਪੰਜਾਬ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਹਾਂਜੀ ਬੇਟਾ, ਰਿਗਵੇਦ ਦੇ ਵਿੱਚ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ ਵੀ? ਸਪਤ ਸਿੰਧੂ, ਠੀਕ ਹੈ, ਸੱਤ ਨਦੀਆਂ ਦੀ ਧਰਤੀ ਜਾਂ ਸੱਤ ਦਰਿਆਵਾਂ ਦੀ ਧਰਤੀ, ਸਪਤ ਸਿੰਧੂ। ਪ੍ਰਸ਼ਨ ਨੰਬਰ 2, ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ ਉੱਪਰ ਦੱਸੋ ਕਿ ਮੁੰਡੇ ਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਆਮ ਤੌਰ ਉੱਤੇ ਕਿਹੜੀ ਖੇਡ ਖੇਡਦੇ ਸਨ? ਹਾਂਜੀ ਬੇਟਾ, ਖੇਡ ਦਾ ਕੀ ਨਾਮ ਹੈ ਵੀ? ਬਾਂਦਰ ਕਿੱਲਾ, ਠੀਕ ਹੈ, ਬਾਂਦਰ ਕਿੱਲਾ। ਪ੍ਰਸ਼ਨ ਨੰਬਰ 3, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਿਸ ਸ਼ਾਹ ਵਿੱਚ ਕਿਹੜੇ ਨਾਇਕ ਅਤੇ ਨਾਇਕਾ ਦਾ ਜ਼ਿਕਰ ਹੋਇਆ ਹੈ? ਹਾਂਜੀ ਬੇਟਾ, ਕਿਹੜਾ ਨਾਇਕ ਸੀ ਵੀ? ਹੀਰ, ਤੇ ਨਾਇਕਾ ਕਿਹੜੀ ਸੀ? ਨਾਇਕਾ ਕਿਹੜੀ ਸੀ? ਹੀਰ, ਤੇ ਨਾਇਕ ਕਿਹੜਾ ਸੀ? ਰਾਂਝਾ, ਠੀਕ ਹੈ, ਹੀਰ ਰਾਂਝੇ ਦਾ, ਠੀਕ ਹੈ। ਪ੍ਰਸ਼ਨ ਨੰਬਰ 4, ਨਿਰੰਜਨ ਸਿੰਘ ਕਿਸ ਕਹਾਣੀ ਦਾ ਪਾਤਰ ਹੈ? ਹਾਂਜੀ ਬੇਟਾ, ਨਿਰੰਜਨ ਸਿੰਘ ਆਪਣਾ ਦੇਸ਼, ਠੀਕ ਹੈ, ਕਹਾਣੀ ਦਾ ਪਾਤਰ ਹੈ। ਨਿਰੰਜਨ ਸਿੰਘ ਕਿਸ ਕਹਾਣੀ ਦਾ ਪਾਤਰ ਹੈ ਵੀ? ਆਪਣਾ ਦੇਸ਼। ਪ੍ਰਸ਼ਨ ਨੰਬਰ 5, ਸੰਗ ਤਾਰੇ ਕੁਸੰਗ ਡੋਬੇ ਅਖੌਤ ਦੀ ਵਰਤੋਂ ਸਥਿਤੀ ਦੱਸੋ। ਹਾਂਜੀ ਬੇਟਾ, ਇਹਦੇ ਵਿੱਚ ਸੰਗ ਤਾਰੇ ਮਤਲਬ ਵੀ ਚੰਗੀ ਜਿਹੜੀ ਸੰਗਤ ਹੈਗੀ, ਚੰਗੀ ਸੰਗਤ ਅਤੇ ਬੁਰੀ ਸੰਗਤ ਵਿੱਚ ਅਸਰ ਦਰਸਾਉਣ ਦੇ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈਗੀ। ਚੰਗੀ ਸੰਗਤ ਅਤੇ ਬੁਰੀ ਸੰਗਤ ਵਿੱਚ, ਠੀਕ ਹੈ, ਅੰਤਰ ਦਰਸਾਉਣ ਦੇ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈਗੀ। ਤਾਂ ਅੱਗੇ ਬੇਟਾ ਭਾਗ ਆੜਾ ਹੈ, ਬਹੁਤ ਚੋਣਵੇਂ ਪ੍ਰਸ਼ਨ, ਵਗਦੇ ਪਾਣੀ ਕਵਿਤਾ ਦਾ ਕਵੀ ਕੌਣ ਹੈ? ਹਾਂਜੀ ਬੇਟਾ, ਵਗਦੇ ਪਾਣੀ ਕਵਿਤਾ ਦਾ ਕਵੀ ਕੌਣ ਹੈ ਵੀ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਨੰਬਰ 2, ਸਤੀਆ ਸੇਈ ਕਹਾਣੀ ਵਿੱਚ ਕਿਸ ਦੀ ਮੰਗੇਤਰ ਦਾ ਜ਼ਿਕਰ ਹੈ ਵੀ? ਹਾਂਜੀ, ਠੀਕ ਹੈ, ਭਗਤ ਸਿੰਘ ਦੀ। ਕਿਸ ਦੀ ਮੰਗੇਤਰ ਬੇਟਾ? ਭਗਤ ਸਿੰਘ ਦੀ। ਨੰਬਰ 3, ਵਿਆਹ ਵਿੱਚ ਫੇਰਿਆਂ ਸਮੇਂ ਲਾੜੀ ਸਿਰ ਉੱਪਰ ਕਿਹੜਾ ਕੱਪੜਾ ਲੈਂਦੀ ਹੈ? ਹਾਂਜੀ ਬੇਟਾ, ਕੀ ਨਾਮ ਵੀ ਉਹਦਾ? ਸੁੱਬਰ। ਕੀ ਨਾਮ ਹੈ ਉਸ ਕੱਪੜੇ ਦਾ? ਸੁੱਬਰ। ਨੰਬਰ 4, ਡਾਕਟਰ ਜਗੀਰ ਸਿੰਘ ਨੂਰ ਦਾ ਕਿਹੜਾ ਲੇਖ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਹੈ? ਹਾਂਜੀ ਬੇਟਾ, ਕਿਹੜਾ ਲੇਖ ਹੈ ਵੀ? ਪੰਜਾਬ ਦੇ ਲੋਕ ਨਾਚ। ਪੰਜਾਬ ਦੇ ਲੋਕ ਨਾਚ। ਹਾਂਜੀ। ਨੰਬਰ 5, ਘੜੇ ਨੂੰ ਹੱਥ ਲਾਇਆ, ਠੀਕ ਹੈ, ਸਾਰਾ ਟੱਬਰ ਤਿਹਾਇਆ। ਅਖੌਤ ਵਰਤੀ ਜਾਂਦੀ ਹੈ, ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤਿਹਾਇਆ। ਹਾਂਜੀ ਬੇਟਾ, ਇਸ ਤੋਂ ਬਾਅਦ ਭਾਗ ਈੜੀ ਆ ਗਿਆ ਵੀ। ਇਹਦੇ ਵਿੱਚ ਹੇਠ ਲਿਖੇ ਕਥਨਾਂ ਵਿੱਚ ਦੱਸੋ ਕਿ ਕਿਹੜਾ ਕਥਨ ਸਹੀ ਹੈ ਤੇ ਕਿਹੜਾ ਕਥਨ ਗਲਤ ਹੈ, ਸਹੀ ਗਲਤ ਹੈ। ਨੰਬਰ 1, ਪੰਜਾਬ ਦੇ ਬਹੁਤੇ ਮੇਲੇ ਮੌਸਮਾਂ, ਰੁੱਤਾਂ ਤੇ ਤਿਉਹਾਰਾਂ ਨਾਲ ਸੰਬੰਧਿਤ ਹਨ। ਹਾਂਜੀ ਬੇਟਾ, ਇਹ ਸਹੀ ਹੈ। ਪੰਜਾਬ ਦੇ ਜ਼ਿਆਦਾਤਰ ਜਿਹੜੇ ਮੇਲੇ ਨੇ ਉਹ ਮੌਸਮਾਂ ਦੇ ਨਾਲ, ਰੁੱਤਾਂ ਦੇ ਨਾਲ ਜਾਂ ਤਿਉਹਾਰਾਂ ਦੇ ਨਾਲ ਉਹਨਾਂ ਦਾ ਸੰਬੰਧ ਹੈ। ਨੰਬਰ 2, ਬਿਗਲਾ ਸ਼ਬਦਾਂ ਦਾ ਮਹਿਲ ਉਸਾਰਦਾ ਹੈ ਤੇ ਰੰਗਾ ਲੱਤਾਂ ਮਾਰ ਕੇ ਢਾਹ ਦਿੰਦਾ ਹੈਗਾ। ਸਹੀ ਹੈ ਵੀ? ਨਹੀਂ, ਇਹ ਕੀ ਹੈ? ਗਲਤ ਹੈ। ਨੰਬਰ 3, ਦੋਸਤਾ ਕਵਿਤਾ ਅਨੁਸਾਰ ਮਨੁੱਖੀ ਹੋਣੀ ਦਾ ਸਿਤਾਰਾ ਧੌਣ ਚੁੱਕ ਕੇ ਸੈਨਤਾ ਕਰਦਾ ਹੈ। ਹਾਂਜੀ ਬੇਟਾ, ਇਹ ਸਹੀ ਹੈ। ਨੰਬਰ 4, ਨੀਲੀ ਦੀ ਵੱਛੀ ਦੀ ਸ਼ਕਲ ਨਿਰੀ ਪੂਰੀ ਨੀਲੀ ਵਰਗੀ ਸੀ। ਹਾਂਜੀ ਬੇਟਾ, ਇਹ ਵੀ ਸਹੀ ਹੈ। ਨੰਬਰ 5, ਜਦੋਂ ਕੋਈ ਆਦਤ ਛੇਤੀ ਛੁੱਟ ਜਾਵੇ ਤਾਂ ਬਾਦੜੀਆਂ ਸਜਾਦੜੀਆਂ ਨਿਵਰ ਸਿਰਾਂ ਦੇ ਨਾਲ ਅਖੌਤ ਢੁਕਵੀਂ ਹੁੰਦੀ ਹੈ। ਹਾਂਜੀ, ਇਹ ਸਹੀ ਹੈ? ਨਹੀਂ ਬੇਟਾ, ਇਹ ਗਲਤ ਹੈ। ਠੀਕ ਹੈ ਜੀ, ਇਹ ਪੰਜ ਆਪਣੇ ਸਹੀ ਗਲਤ ਸੀ। ਅੱਗੇ ਬੇਟਾ ਭਾਗ ਸੱਸਾ ਹੈ। ਠੀਕ ਹੈ, ਇਹਦੇ ਵਿੱਚ ਖਾਲੀ ਥਾਵਾਂ ਭਰਨੀਆਂ ਨੇ। ਪਹਿਲਾ ਹੈ ਆਪਣੇ ਕੋਲ, ਮੂਲ ਰੂਪ ਵਿੱਚ ਡੈਸ਼ ਨਾਚ ਜਿੱਤ ਜਾਂ ਖੁਸ਼ੀ ਦਾ ਨਾਚ ਹੈ। ਹਾਂਜੀ ਬੇਟਾ, ਲੁੱਡੀ। ਠੀਕ ਹੈ। ਨੰਬਰ 2, ਪਿੰਡਾਂ ਵਿੱਚ ਸਾਉਣ ਮਹੀਨੇ ਪੂਰਾ ਡੈਸ਼ ਲੱਗਣ ਵਾਲੀਆਂ ਤੀਆਂ ਵਿਆਹੀਆਂ ਕੁੜੀਆਂ ਦੇ ਮਿਲਣ ਦਾ ਸਾਧਨ ਸਨ। ਹਾਂਜੀ ਬੇਟਾ, ਪੰਦਰਵਾੜਾ। ਪਿੰਡਾਂ ਵਿੱਚ ਸਾਉਣ ਮਹੀਨੇ ਪੂਰਾ ਪੰਦਰਵਾੜਾ ਲੱਗਣ ਵਾਲੀਆਂ ਤੀਆਂ ਵਿਆਹੀਆਂ ਕੁੜੀਆਂ ਦੇ ਮਿਲਣ ਦਾ ਸਾਧਨ ਸਨ। ਨੰਬਰ 3, ਮੇਰੇ ਵਾਰੀ ਪੱਤਿਆਂ ਦੀ ਪੰਡ ਡੈਸ਼ ਹੋ ਗਈ, ਸਿੱਲੀ ਹੋ ਗਈ। ਮੇਰੇ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ। ਨੰਬਰ 4, ਜੀਤੋ ਦੀ ਡੈਸ਼ ਨੇ ਰੋਂਦਿਆਂ ਹੋਇਆਂ ਉਸਦੇ ਵੀਰ ਨੂੰ ਉਸ ਨਾਲ ਸਹੁਰੇ ਜਾਣ ਲਈ ਕਿਹਾ। ਜੀਤੋ ਦੀ ਸਹੇਲੀ ਨੇ। ਠੀਕ ਹੈ। ਨੰਬਰ 5, ਭੱਜਦਿਆਂ ਨੂੰ ਡੈਸ਼ ਇੱਕੋ ਜਿਹੇ। ਹਾਂਜੀ, ਭੱਜਦਿਆਂ ਨੂੰ ਵਾਹਨ ਇੱਕੋ ਜਿਹੇ। ਠੀਕ ਹੈ, ਅਕਸਰ ਇਹ ਵਰਤਿਆ ਜਾਂਦਾ ਗਾ, ਭੱਜਦਿਆਂ ਨੂੰ ਵਾਹਨ ਇੱਕੋ ਜਿਹੇ। ਠੀਕ ਹੈ ਬੇਟਾ, ਤਾਂ ਇਹ ਪੰਜ ਆਪਣੇ ਕੋਲ ਖਾਲੀ ਥਾਵਾਂ ਸੀ।
ਅੱਗੇ ਬੇਟਾ ਪ੍ਰਸ਼ਨ ਨੇ ਇਹਦੇ, ਠੀਕ ਹੈ, ਇਹ ਤੁਸੀਂ ਪੜ੍ਹ ਲਿਓ, ਤੁਹਾਡੇ ਪ੍ਰੀ ਬੋਰਡ ਜਿਹੜਾ ਪੇਪਰ ਹੋਇਆ ਸੀ। ਅਤੇ ਇਹ ਪੱਤਰ ਇਹਨੂੰ ਵੀ ਤੁਸੀਂ ਯਾਦ ਕਰ ਲੈਣਾ ਗਾ, ਕਿਉਂਕਿ ਹੋ ਸਕਦਾ ਉਮੀਦ ਹੈ ਵੀ ਇਹਦੇ ਵਿੱਚੋਂ ਜ਼ਿਆਦਾਤਰ ਜਿਹੜੇ ਕੁਐਸਚਨ ਹੈਗੇ ਪ੍ਰੀ ਬੋਰਡ ਵਾਲੇ, ਠੀਕ ਹੈ, ਕੁਝ ਪਰਸੈਂਟ ਉਹ ਫਾਈਨਲ ਪੇਪਰ ਦੇ ਵਿੱਚ ਜਿਹੜਾ ਤੁਹਾਡਾ ਫਾਈਨਲ ਐਗਜ਼ਾਮ ਹੈਗਾ ਉਹਦੇ ਵਿੱਚ ਰਿਪੀਟ ਹੋ ਜਾਂਦੇ ਹੈਗੇ, ਇਸ ਕਰਕੇ ਇਹਨਾਂ ਨੂੰ ਯਾਦ ਕਰ ਲੈਣਾ ਗਾ। ਅੱਗੇ ਬੇਟਾ ਇੱਕ ਹੇਠ ਲਿਖੇ ਪੈਰੇ ਦੀ ਸੰਖੇਪ ਰਚਨਾ ਕਰਨੀ ਸੀ, ਠੀਕ ਹੈ। ਸੰਖੇਪ ਰਚਨਾ ਦੇ ਵਿੱਚ ਵੀ ਆਪਾਂ ਜੋ ਪੈਰਾ ਦਿੱਤਾ ਗਾ ਉਹਦੇ ਵਿੱਚ ਜਿਹੜੇ ਮੇਨ ਮੇਨ ਲਾਈਨਸ ਨੇ, ਠੀਕ ਹੈ, ਮਹੱਤਵਪੂਰਨ ਸਤਰਾਂ ਨੇ, ਉਹਨਾਂ ਨੂੰ ਆਪਾਂ ਲਿਖਦੇ ਹੁੰਦੇ ਹੈਗੇ ਅਤੇ ਇਸ ਦਾ ਢੁਕਵਾਂ ਸਿਰਲੇਖ, ਠੀਕ ਹੈ। ਤਾਂ ਇਸ ਦਾ ਢੁਕਵਾਂ ਸਿਰਲੇਖ ਕੀ ਆ ਜਾਏਗਾ ਵੀ ਕਿਰਤ, ਠੀਕ ਹੈ, ਜਾਂ ਫਿਰ ਕਿਰਤ ਦੀ ਕਦਰ, ਠੀਕ ਹੈ, ਕਿਰਤ ਜਾਂ ਫਿਰ ਕਿਰਤ ਦੀ ਕਦਰ। ਹਾਂਜੀ ਬੇਟਾ, ਅੱਗੇ ਪ੍ਰਸ਼ਨ ਨੰਬਰ 5 ਵੀ, ਹੇਠ ਲਿਖੇ ਸ਼ਬਦਾਂ ਦੇ ਕਿਸੇ ਇੱਕ ਸ਼ਬਦ ਸਮੂਹ ਨੂੰ ਸ਼ਬਦਕੋਸ਼ ਤਰਤੀਬ ਅਨੁਸਾਰ ਲਿਖਣਾ ਗਾ, ਠੀਕ ਹੈ। ਤਾਂ ਦੋ ਦਿੱਤੇ ਗਏ, ਦੇਖੋ ਆਪਾਂ ਸੈਕਿੰਡ ਵਾਲਾ ਕਰ ਦਿਆਂਗੇ। ਤਾਂ ਨੰਬਰ 1 ਹੈ ਬੇਟਾ, ਮਤਲਬ ਇਹਨਾਂ ਨੂੰ ਆਪਾਂ ਸੀਰੀਅਲ ਆਰਡਰ ਚਲਾਉਣਾ ਗਾ ਲੜੀਵਾਰ ਸ਼ਬਦਕੋਸ਼ ਦੇ ਅਨੁਸਾਰ। ਤਾਂ ਅਕਿਰਤ ਘਣ, ਠੀਕ ਹੈ, ਪਹਿਲੇ ਨੰਬਰ 'ਤੇ ਆ ਜਾਏਗਾ। ਇਸ ਤੋਂ ਬਾਅਦ ਆਕਸੀਜਨ ਦੂਜੇ ਨੰਬਰ 'ਤੇ ਆ ਜਾਏਗਾ, ਠੀਕ ਹੈ ਵੀ। ਗਵੱਈਆ ਜਿਹੜਾ ਉਹ ਤੀਜੇ ਨੰਬਰ 'ਤੇ ਆ ਜਾਏਗਾ, ਗੁਰਦੁਆਰਾ ਚੌਥੇ ਨੰਬਰ 'ਤੇ ਆ ਜਾਏਗਾ ਅਤੇ ਜਿਹੜਾ ਜੁਲਾਹਾ ਹੈਗਾ ਉਹ ਪੰਜਵੇਂ ਨੰਬਰ 'ਤੇ ਆ ਜਾਏਗਾ ਅਤੇ ਟੁੱਕੜ ਬੋਚ ਇਹ ਛੇਵੇਂ ਨੰਬਰ 'ਤੇ ਆ ਜਾਏਗਾ। ਅਕਿਰਤ ਕਣ ਪਹਿਲੇ ਨੰਬਰ 'ਤੇ, ਆਕਸੀਜਨ ਦੂਜੇ ਨੰਬਰ 'ਤੇ, ਗਵੱਈਆ 3 ਨੰਬਰ, ਠੀਕ ਹੈ। ਫਿਰ ਤੁਸੀਂ ਇਹਨੂੰ ਲਿਖਣਾ ਗਾ ਜਿਵੇਂ ਜਿਵੇਂ ਇੱਥੇ ਨੰਬਰ ਦਿੱਤੇ ਗਏ ਉਸ ਹਿਸਾਬ ਦੇ ਨਾਲ, ਠੀਕ ਹੈ, ਮਤਲਬ ਇਹਨੂੰ ਤਰਤੀਬ ਦੇ ਵਿੱਚ ਲਗਾਉਣਾ ਗਾ ਸ਼ਬਦਕੋਸ਼ ਦੇ ਅਨੁਸਾਰ, ਠੀਕ ਹੈ ਬੇਟਾ। ਹਾਂਜੀ, ਇਸ ਤੋਂ ਅੱਗੇ ਵੀ ਪ੍ਰਸ਼ਨ ਨੰਬਰ 6 ਹੈ ਆਪਣਾ, ਹੇਠ ਲਿਖੇ ਵਾਕਾਂ ਵਿੱਚੋਂ ਕਿਸੇ ਤਿੰਨ ਵਾਕਾਂ ਦਾ ਬਰੈਕਟ ਵਿੱਚ ਦਿੱਤੇ ਨਿਰਦੇਸ਼ ਦੇ ਅਨੁਸਾਰ ਵਾਕ ਵਟਾਂਦਰਾ ਕਰੋ। ਤਾਂ ਸਭ ਤੋਂ ਪਹਿਲਾਂ ਵੀ ਬਿਪਤਾ ਸਮੇਂ ਧੀਰਜ ਰੱਖੋ, ਠੀਕ ਹੈ। ਤਾਂ ਇਹਦੇ ਵਿੱਚ ਕੀ ਹੈਗਾ ਵੀ ਬਿਪਤਾ ਵਿੱਚ ਧੀਰਜ ਰੱਖੋ, ਇਹਦਾ ਕੀ ਬਣ ਜਾਏਗਾ? ਬਿਪਤਾ ਵਿੱਚ ਧੀਰਜ ਰੱਖੋ। ਨੰਬਰ 2, ਭਲੇ ਲੋਕ ਸਭ ਦਾ ਭਲਾ ਸੋਚਦੇ ਹਨ, ਇਹਨੂੰ ਨਾਂਵਾਚਕ ਬਣਾਉਣਾ ਵੀ, ਤਾਂ ਆਪਾਂ ਇਹਨੂੰ ਕੀ ਲਿਖਾਂਗੇ? ਭਲੇ ਲੋਕ ਕਿਸੇ ਦਾ ਭਲਾ ਨਹੀਂ ਸੋਚਦੇ ਹਨ, ਹੈ ਨਾ, ਭਲੇ ਲੋਕ ਕਿਸੇ ਦਾ ਭਲਾ ਨਹੀਂ ਸੋਚਦੇ।
ਨੰਬਰ 3, ਉਹ ਨਸ਼ਿਆਂ ਵਿੱਚ ਪੈ ਕੇ ਕੰਗਾਲ ਹੋ ਗਿਆ। ਠੀਕ ਹੈ, ਤਾਂ ਇਹਨੂੰ ਆਪਾਂ ਲਿਖਾਂਗੇ, ਉਹ ਇਸ ਲਈ ਕੰਗਾਲ ਹੋ ਗਿਆ ਕਿਉਂਕਿ ਨਸ਼ਿਆਂ ਦੇ ਵਿੱਚ ਪੈ ਗਿਆ ਸੀ। ਉਹ ਇਸ ਲਈ, ਸੰਯੁਕਤ ਵਾਕ ਬਣਾਉਣਾ ਪੈਂਦਾ, ਉਹ ਇਸ ਲਈ ਕੰਗਾਲ ਹੋ ਗਿਆ ਕਿਉਂਕਿ ਨਸ਼ਿਆਂ ਦੇ ਵਿੱਚ ਪੈ ਗਿਆ ਸੀ। ਠੀਕ ਹੈ, ਤਿੰਨ ਬਣਾਉਣੀ ਸੀ ਇਹਦੇ ਵਿੱਚੋਂ। ਅੱਗੇ ਨੇ ਵੀ ਅਖੌਤਾਂ, ਕਹਿੰਦਾ ਹੇਠ ਲਿਖੀਆਂ ਅਖੌਤਾਂ ਵਿੱਚ ਕਿਸੇ ਤਿੰਨ ਨੂੰ ਵਾਕਾਂ ਵਿੱਚ ਵਰਤੋ ਜਾਂ ਫਿਰ ਉਹਨਾਂ ਦੀ ਵਰਤੋਂ ਦੀਆਂ ਸਥਿਤੀਆਂ ਦੱਸੋ ਵੀ ਉਹ ਕਿੱਥੇ ਵਰਤੀ ਜਾਂਦੀ ਹੈ। ਠੀਕ ਹੈ, ਤਾਂ ਆਪਾਂ ਵਰਤੋਂ ਦੀਆਂ ਸਥਿਤੀਆਂ ਦੱਸ ਦਿਆਂਗੇ। ਨੰਬਰ 1, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਠੀਕ ਹੈ, ਤਾਂ ਇਹ ਕਿੱਥੇ ਵਰਤੀ ਜਾਂਦੀ ਹੈ ਵੀ ਜਦੋਂ ਕੋਈ ਆਪਣੀ ਹੀ ਵਡਿਆਈ ਕਰਦਾ ਗਾ ਤਾਂ ਉਸ ਸਮੇਂ ਇਹ ਜਿਹੜੀ ਅਖਾਣ ਹੈਗੀ ਵਰਤੀ ਜਾਂਦੀ ਹੈ। ਜਦੋਂ ਕੋਈ ਵਿਅਕਤੀ ਆਪਣੀ ਹੀ ਵਡਿਆਈ ਕਰੇ, ਠੀਕ ਹੈ, ਤਾਂ ਉਸ ਸਮੇਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈਗੀ। ਨੰਬਰ 2 ਵੀ, ਇੱਕ ਅਨਾਰ 100 ਬਿਮਾਰ। ਠੀਕ ਹੈ, ਤਾਂ ਇਹ ਅਖਾਣ ਕਦੋਂ ਵਰਤੀ ਜਾਂਦੀ ਹੈ ਵੀ ਜਦੋਂ ਵਸਤੂ ਘੱਟ ਹੋਵੇ ਤੇ ਲੋੜਵੰਦ ਬਹੁਤ ਜ਼ਿਆਦਾ ਹੋਣ ਤਾਂ ਉਸ ਸਮੇਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈਗੀ। ਠੀਕ ਹੈ, ਜਦੋਂ ਵਸਤੂ ਘੱਟ ਹੋਵੇ, ਠੀਕ ਹੈ, ਤੇ ਲੋੜਵੰਦ ਜ਼ਿਆਦਾ ਹੋਣ ਤਾਂ ਉਸ ਸਮੇਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈਗੀ। ਨੰਬਰ 3, ਕੋ ਨਾ ਚੱਲੀ ਬਾਬਾ ਤਿਹਾਈ। ਠੀਕ ਹੈ, ਇਹ ਅਖਾਣ ਕਦੋਂ ਵਰਤੀ ਜਾਂਦੀ ਵੀ ਜਦੋਂ ਕੋਈ ਵਿਅਕਤੀ ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਂਦਾ ਹੈਗਾ। ਜਦੋਂ ਕੋਈ ਵਿਅਕਤੀ ਥੋੜ੍ਹਾ ਕੰਮ ਕਰਨ ਦੇ ਉਪਰੰਤ ਥੱਕ ਜਾਂਦਾ ਹੈਗਾ ਤਾਂ ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਨੰਬਰ 4 ਤੇ ਸੱਸਾ, ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਠੀਕ ਹੈ, ਕਿਸੇ ਦੇ ਚਰਿੱਤਰ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੇ ਲਈ, ਠੀਕ ਹੈ, ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈਗੀ। ਮਤਲਬ ਕਿਸੇ ਦੇ ਚਰਿੱਤਰ ਬਾਰੇ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਉਸ ਨਾਲ ਵਾਹ ਪਿਆ ਜਾਂਦਾ ਹੈਗਾ, ਫਿਰ ਇਹ ਦੱਸਣ ਦੇ ਲਈ ਇਹ ਜਿਹੜੀ ਅਖਾਣ ਹੈਗੀ ਇਸ ਦੀ ਵਰਤੋਂ ਕੀਤੀ ਜਾਂਦੀ ਹੈਗੀ। ਨੰਬਰ 5, ਹਾਂ ਮਾਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਠੀਕ ਹੈ, ਤਾਂ ਇਹਦੇ ਵਿੱਚ ਇਹ ਅਖਾਣ ਕਦੋਂ ਵਰਤੀ ਜਾਂਦੀ ਵੀ ਜਿਵੇਂ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਾਂ ਭਾਈਚਾਰੇ ਦੇ ਵਿੱਚ ਸਾਰੇ ਲੋਕਾਂ ਨੂੰ ਬਰਾਬਰ ਦਰਸਾਉਣ ਦੇ ਲਈ ਇਹ ਅਖਾਣ ਵਰਤੀ ਜਾਂਦੀ ਹੈਗੀ। ਠੀਕ ਹੈ ਵੀ ਅੱਗੇ ਤੁਸੀਂ ਇੱਕ ਕੇਂਦਰੀ ਭਾਵ ਕਰਨਾ ਸੀ ਅਤੇ ਇੱਕ ਕਹਾਣੀ ਦਾ ਸਾਰ ਕਰਨਾ ਸੀ। ਠੀਕ ਹੈ, ਇਹ ਤੁਸੀਂ ਯਾਦ ਕਰ ਲਿਓ ਜੋ ਤੁਹਾਨੂੰ ਇਹ ਤਿੰਨ ਕੇਂਦਰੀ ਭਾਵ ਆਏ ਨੇ ਅਤੇ ਸਾਰ ਆਏ ਨੇ। ਠੀਕ ਹੈ, ਕਿਉਂਕਿ ਹੋ ਸਕਦਾ ਇਹਨਾਂ ਦੇ ਵਿੱਚ ਵੀ ਕੋਈ ਫਾਈਨਲ ਐਗਜ਼ਾਮ ਦੇ ਵਿੱਚ ਰਿਪੀਟ ਹੋ ਜਾਏ। ਠੀਕ ਹੈ ਬੇਟਾ, ਤਾਂ ਇਹ ਤੁਹਾਡਾ ਜਿਹੜਾ ਪੰਜਾਬੀ ਦਾ ਪ੍ਰੀ ਬੋਰਡ ਦਾ ਪੇਪਰ ਸੀ। ਕੋਸ਼ਿਸ਼ ਕਰਿਓ ਇਹਨੂੰ ਤੁਸੀਂ ਸੰਭਾਲ ਕੇ ਰੱਖਿਓ ਜਾਂ ਆਪਣੀ ਕਾਪੀ ਦੇ ਵਿੱਚ ਅਟੈਚ ਕਰ ਲਿਓ, ਪੇਸਟ ਕਰ ਲਿਓ ਅਤੇ ਯਾਦ ਕਰ ਲਿਓ ਚੰਗੀ ਤਰ੍ਹਾਂ। ਇਹਦੇ ਵਿੱਚੋਂ ਹੋ ਸਕਦਾ ਕੁਝ ਜਿਹੜੇ ਪ੍ਰਸ਼ਨ ਨੇ ਉਹ ਸਾਨੂੰ ਪੱਕੇ ਪੇਪਰ ਦੇ ਵਿੱਚ ਵੀ ਰਿਪੀਟ ਹੋ ਜਾਣ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ।